ਸੰਗਤਾਂ ਨੂੰ ਜੋੜਿਆ ਸੀ। ਮੈਂ ਹੁਣ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ Ranjeet Singh ਜੀ ਯੂਪੀ, ਪੰਦਰਾਂ ਮਿੰਟਾਂ ਲਈ ਉਹ ਜੋ ਹਨ ਰੱਬੀ ਬਾਣੀ ਨਾਲ ਸੰਗਤਾਂ ਨੂੰ ਜੋੜਨਗੇ। ਜਿੱਥੇ ਤੱਕ ਗੱਲ ਹੈ ਭਾਈ Ranjeet Singh ਜੀ ਯੂਪੀ ਦੀ, ਸ਼੍ਰੀਮਾਨ ਮਾਨ ਸਾਹਿਬ ਜੀ ਮਹਾਰਾਜ ਦਾ ਜਥਾ ਹੈ। ਜਦ ਵੀ ਸਾਡੇ ਕੋਈ ਪ੍ਰੋਗਰਾਮ ਹੁੰਦੇ ਹਨ, ਚਾਹੇ ਸ਼੍ਰੀ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਪੁੰਛ ਦਾ ਹੋਵੇ, ਗੁਰਦੁਆਰਾ ਮੈਨੇਜਮੈਂਟ ਕਮੇਟੀ ਬੈਠਕ ਮਹੰਤ ਮੋਹਰ ਸਿੰਘ ਸਾਹਿਬ ਦਾ ਹੋਵੇ, ਜਾਂ ਗੁਰਦੁਆਰਾ ਸਾਹਿਬ ਸੰਤ ਭਾਈ ਲੁੱਚਾ ਸਿੰਘ ਸਾਹਿਬ ਪੁਰਾਣੀ ਪੁੰਛ, ਜਾਂ ਹੋਰ ਵੀ ਕਿਤੇ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਹੋਣ, ਜਿਤਨੇ ਬੈਨਰ, ਜਿਤਨੇ ਪੋਸਟਰ ਸਾਡੇ ਆਉਂਦੇ ਨੇ, ਇਹ ਸੇਵਾ ਕਰਦੇ ਹਨ। ਅਤੇ ਜਿਤਨੇ ਵੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਅਸੀਂ ਬੁੱਕ ਕਰਾਉਂਦੇ ਹਾਂ, ਇਹ ਇਹਨਾਂ ਦੇ ਜ਼ਰੀਏ ਹੀ ਬੁੱਕ ਆਉਂਦੇ। ਸ਼੍ਰੀਮਾਨ ਮਾਨ ਸਾਹਿਬ ਜੀ ਮਹਾਰਾਜ ਨੇ ਇਹਨਾਂ ਨੂੰ ਆਦੇਸ਼ ਦਿੱਤਾ ਹੋਇਆ ਹੈ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਤਕਰੀਬਨ ਪੰਦਰਾਂ ਮਿੰਟਾਂ ਲਈ ਇਹ ਆਪ ਜੀ ਨੂੰ ਇਲਾਹੀ ਬਾਣੀ ਆਪ ਜੀ ਨੂੰ ਸਰਵਣ ਕਰਾਉਣਗੇ। ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸ਼੍ਰੀ ਵਾਹਿਗੁਰੂ। ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕੋਹ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਹੁਨਾ ਜਾਣੈ ਮੇਰਾ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਸਾਜਨਾ ਸੰਤ ਆਉ ਮੇਰੈ, ਸਾਜਨਾ ਸੰਤ ਆਉ ਮੇਰੈ, ਸਾਜਨਾ ਸੰਤ ਆਉ ਮੇਰੈ, ਸਾਜਨਾ ਸੰਤ ਆਉ ਮੇਰੈ, ਸੰਤ ਆਓ ਮੇਰੈ, ਸੰਤ ਆਓ ਮੇਰੈ, ਸਾਜਨਾ ਸੰਤ ਆਓ ਮੇਰੇ, ਸਾਜਨਾ ਸੰਤ ਆਓ ਮੇਰੇ। ਆਨੰਦਾ ਗੁਣ ਗਾਹੇ ਮੰਗਲ, ਆਨੰਦਾ ਗੁਣ ਗਾਹੇ ਮੰਗਲ। ਆਨੰਦਾ ਗੁਣ ਗਾਹੇ ਮੰਗਲ, ਕਸਮ ਲਾ ਮਿਟ ਜਾਏ ਪਰੇ ਰਹਿ, ਕਸਮ ਲਾ ਮਿਟ ਜਾਏ ਪਰੇ ਰਹਿ। ਸੰਤ ਚਰਨ ਧਰੋ ਮਾਥੈ, ਸੰਤ ਚਰਨ ਧਰੋ ਮਾਥੈ, ਚਾਂਦ ਨਾ ਗ੍ਰਹਿ ਹੋਏ ਅੰਧੇਰੇ, ਚਾਂਦ ਨਾ ਗ੍ਰਹਿ ਹੋਏ ਅੰਧੇਰੇ। ਸਾਜਨਾ ਸੰਤ ਆਓ ਮੇਰੇ, ਸਾਜਨਾ ਸੰਤ ਆਓ ਮੇਰੇ। ਸੰਤ ਆਹੋ ਮੇਰੇ, ਸੰਤ ਆਹੋ ਮੇਰੇ, ਸਾਜਨਾ ਸੰਤ ਆਓ ਮੇਰੇ। ਸੰਤ ਪ੍ਰਸਾਦ ਕਮਲ ਵਿਗਸੈ, ਸੰਤ ਪ੍ਰਸਾਦ ਕਮਲ ਵਿਗਸੈ, ਗੋਬਿੰਦ ਭਜੋ ਪੇਖ ਮੇਰੇ, ਗੋਬਿੰਦ ਭਜੋ ਪੇਖ ਮੇਰੇ। ਪ੍ਰਭ ਕਿਰਪਾ ਤੇ ਸੰਤ ਪਾਹੇ, ਪ੍ਰਭ ਕਿਰਪਾ ਤੇ ਸੰਤ ਪਾਹੇ, ਪ੍ਰਭ ਕਿਰਪਾ ਤੇ ਸੰਤ ਪਾਹੇ, ਪ੍ਰਭ ਕਿਰਪਾ ਤੇ ਸੰਤ ਪਾਹੇ। ਬਾਰ ਬਾਰ ਨਾਨਕ ਉਬੇਰੈ, ਬਾਰ ਬਾਰ ਨਾਨਕ ਉਬੇਰੈ। ਸਾਜਨਾ ਸੰਤ ਆਓ ਮੇਰੇ, ਸਾਜਨਾ ਸੰਤ ਆਓ ਮੇਰੇ। ਸੰਤ ਆਓ ਮੇਰੇ, ਆਉ ਮੇਰੈ, ਸਾਜਨਾ ਸੰਤ ਆਉ ਮੇਰੈ, ਸਾਜਨਾ ਸੰਤ, ਸਾਜਨਾ ਸੰਤ, ਸਾਜਨਾ ਸੰਤ ਆਉ ਮੇਰੈ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਹੇ, ਆਨੰਦ ਮੰਗਲ ਸੁਖ ਪਾਏ, ਆਨੰਦ ਮੰਗਲ ਸੁਖ ਪਾਏ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਸੰਤੋ ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ। ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੋ ਕ੍ਰਿਤ ਕਰੀਐ, ਅਨਦਿਨ ਸੋ ਕ੍ਰਿਤ ਕਰੀਐ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ। ਸੰਤ ਕਾ ਮਾਰਗ ਧਰਮ ਕੀ ਪੌੜੀ। ਸੰਤ ਕਾ ਮਾਰਗ ਧਰਮ ਕੀ ਪੌੜੀ। ਕੋਟ ਜਨਮ ਕੇ ਕਿਲਬਿਖ ਨਾਸ, ਹਰ ਚਰਨੀ ਚਿਤ ਲਾਏ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਪੇ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ, ਸਤਿਗੁਰ ਕੀ ਸੱਚ ਸਾਖੀ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਬਿਗਨ ਵਿਨਾਸ਼ਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ, ਜਨ ਨਾਨਕ ਸੁਖ ਘਰ ਆਇਆ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ, ਕੋ ਵਡ ਭਾਗੀ ਪਾਹੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤ ਕਾ ਮਾਰਗ ਧਰਮ ਕੀ ਪੌੜੀ, ਧਰਮ ਕੀ ਪੌੜੀ, ਧਰਮ ਕੀ ਪੌੜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਸ਼ਾਹੀ ਫਰਮਾਨ, ਆਓ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆ ਸਿਰ ਬਾਣੀ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸੀ। ਭਾਈ ਸਾਹਿਬ ਭਾਈ Ranjeet Singh ਜੀ ਯੂਪੀ, ਜੋ ਕਿ ਸ਼੍ਰੀਮਾਨ ਮਹੰਤ ਸਾਹਿਬ ਜੀ ਮਹਾਰਾਜ ਦਾ ਜਥਾ ਹੈ, ਅਸੀਂ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਤਰਫੋਂ ਇਹਨਾਂ ਦੇ ਵੀ ਧੰਨਵਾਦੀ ਹਾਂ। ਹੁਣ ਸਾਡੇ ਕੋਲ ਵਿਸ਼ੇਸ਼ ਤੌਰ ਤੇ ਦੋ ਦਿਨ ਤੋਂ ਲਗਾਤਾਰ ਭਾਈ ਸਾਹਿਬ ਭਾਈ ਤਰਨਜੀਤ ਸਿੰਘ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਦੇ ਪ੍ਰਚਾਰਕ ਹਨ, ਉਹਨਾਂ ਨੇ ਲਗਾਤਾਰ ਦੋ ਦਿਨ ਤੋਂ ਜੋ ਕਿ ਬਾਰਾਂ ਮਹਾਂਪੁਰਸ਼ਾਂ ਦੀ ਜੋ ਜੀਵਨੀ ਹੈ ਉਸ ਦੇ ਬਾਰੇ ਦੇ ਵਿੱਚ ਜੋ ਸੰਗਤਾਂ ਨੂੰ ਵਿਚਾਰਾਂ ਸਾਂਝੀਆਂ ਕੀਤੀਆਂ ਹਨ। ਅੱਜ ਸਵੇਰੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਗੁਰਦੁਆਰਾ ਬੈਠਕ ਮਹੰਤ ਮੋਹਰ ਸਿੰਘ ਸਾਹਿਬ ਵਿਖੇ ਵੀ ਬਹੁਤ ਵੱਡੀ ਗੱਲ ਹੈ ਔਰ ਬਹੁਤ ਹੀ ਵੱਡਾ ਸ਼੍ਰੀਮਨ ਡੇਰਾ ਨੰਗਾਲੀ ਸਾਹਿਬ ਦਾ ਬਹੁਤ ਹੀ ਵੱਡਾ ਇਹ ਸਤਿਕਾਰ ਕਰਦੇ ਹਨ ਔਰ ਕਹਿੰਦੇ ਹਨ ਕਿ ਇੱਕ ਇੱਕ ਘਰ ਦੇ ਵਿੱਚੋਂ, ਹੈਰਾਨਗੀ ਦੀ ਗੱਲ ਹੈ, ਇਹਨਾਂ ਨੇ ਗੱਲ ਕਹੀ ਕਿ ਇੱਕ ਇੱਕ ਘਰ ਵਿੱਚੋਂ ਮਹਾਂਪੁਰਸ਼ ਸ਼੍ਰੀਮਾਨ ਮਹੰਤ ਮਨਜੀਤ ਸਿੰਘ ਜੀ ਮਹਾਰਾਜ ਅਤੇ ਜਿਤਨੇ ਵੀ ਮਹਾਂਪੁਰਸ਼ ਸਨ, ਇੱਕ ਹੀ ਘਰ 'ਚੋਂ ਇੱਕ ਇੱਕ ਬੱਚੇ ਨੂੰ ਲਿਆ, ਉਸ ਬੱਚੇ ਨੂੰ ਜਾ ਕੇ ਅੰਮ੍ਰਿਤ ਛਕਾਇਆ, ਉਹ ਸਿੰਘ ਸਜਾਇਆ। ਆਓ ਇਹਨਾਂ ਦੇ ਪਾਸੋਂ ਜੋ ਹੈ ਤਕਰੀਬਨ ਅੱਧੇ ਘੰਟੇ ਲਈ ਇਹ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਸਾਂਝੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ।
ਮੂੰਹ ਕੁਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਪਤਿਤ ਪਾਵਨ ਗਰੀਬ ਨਵਾਜ, ਦੁਨੀਆ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ, ਸਮੁੱਚੀ ਕਾਇਨਾਤ ਦੇ ਰਹਿਬਰ, ਵਾਲੀਏ ਕੁਲ ਆਲਮ, ਸ਼ਬਦ ਬ੍ਰਹਮ ਸਤਿਗੁਰੂ ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਪੁਰਖਾਂ ਦੀ ਯਾਦ ਨੂੰ ਮਨਾਉਂਦਿਆਂ ਹੋਇਆਂ ਉਹਨਾਂ ਦੀ ਸਿੱਖਿਆ ਨੂੰ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਤੁਸੀਂ ਸਾਰੀਆਂ ਸੰਗਤਾਂ ਬੈਠੀਆਂ ਹੋ। ਆਓ ਬੜੇ ਪਿਆਰ ਸਤਿਕਾਰ ਨਾਲ ਸਾਰੀ ਸੰਗਤ ਫਤਿਹ ਦੀ ਸਾਂਝ ਕਰੋ। ਪਿਆਰ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਨਮਾਨਯੋਗ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਮੇਰੇ ਤੋਂ ਪਹਿਲੋਂ ਅਤੀ ਸਨਮਾਨਯੋਗ ਗੁਰੂ ਘਰ ਦੇ ਰਾਗੀ ਸਾਹਿਬਾਨ, ਜਿਨ੍ਹਾਂ ਨੇ ਬੜਾ, ਇੱਕ ਦਿਨ ਮੈਂ ਸ਼ਾਮ ਨੂੰ ਸੁਣਿਆ, ਬੜਾ ਮਿੱਠਾ ਕੀਰਤਨ ਕੀਤਾ ਉਹਨਾਂ ਨੇ, ਔਰ ਕਈ ਦਿਨਾਂ ਤੋਂ ਰਾਗੀ ਜਥੇ ਹਾਜ਼ਰੀ ਭਰ ਰਹੇ ਹਨ। ਮੇਰੇ ਤੋਂ ਪਹਿਲੋਂ ਅਤੀ ਸਨਮਾਨਯੋਗ ਜਥੇ ਭਾਈ ਦਲਜੀਤ ਸਿੰਘ ਜੀ, ਭਾਈ ਜਗੀਰ ਸਿੰਘ ਜੀ ਔਰ ਡਗਿਆਣਾ ਆਸ਼ਰਮ ਦਾ ਹਜ਼ੂਰੀ ਰਾਗੀ ਜਥਾ ਭਾਈ Ranjeet Singh ਜੀ ਯੂਪੀ, ਬੜੇ ਪਿਆਰ ਵਾਲੇ ਗੁਰਸਿੱਖ ਹਨ, ਇਹਨਾਂ ਨੇ ਹਾਜ਼ਰੀ ਭਰੀ ਹੈ। ਔਰ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਮਾਨਯੋਗ ਸ਼੍ਰੀ ਮਾਨ ਮਹੰਤ ਮਨਜੀਤ ਸਿੰਘ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਪੁੱਜੇ ਹਨ ਅਤੇ ਜਿਨ੍ਹਾਂ ਨੇ ਬੜਾ ਸੁਚੱਜਾ ਪ੍ਰਬੰਧ ਸੈਕਟਰੀ ਸਾਹਿਬਾਨ, ਪ੍ਰਧਾਨ ਸਾਹਿਬਾਨ ਉਹਨਾਂ ਨੂੰ ਦਿੱਤਾ ਹੈ, ਜਿਹੜੇ ਬੜੇ ਪਿਆਰ ਦਾ ਨਾਲ ਕਈ ਦਿਨਾਂ ਤੋਂ ਇਹ ਸੇਵਾਵਾਂ ਨਿਭਾ ਰਹੇ ਹਨ ਔਰ ਕਿਸੇ ਤਰ੍ਹਾਂ ਦੀ ਚੂਕ ਪ੍ਰਮਾਤਮਾ ਨੇ ਨਹੀਂ ਹੋਣ ਦਿੱਤੀ ਔਰ ਬੜੀ ਚੜ੍ਹਦੀ ਕਲਾ ਵਿੱਚ ਇਹ ਸਮਾਗਮ ਅੱਜ ਸਿਰੇ ਲੱਗ ਰਿਹਾ ਹੈ। ਸੰਗਤ ਜੀ, ਮੈਂ।
ਸਮਾਂ ਮੈਂ ਯਤਨ ਕਰਨਾ ਕਿ ਜਿੱਥੇ ਅਸੀਂ ਦੀ ਗੱਲ ਕਰਨੀ ਆ, ਉੱਥੇ ਮਹਾਂਪੁਰਖਾਂ ਦੇ ਜੀਵਨ ਦੀ ਗੱਲ ਕਰਨੀ ਆ। ਮੈਂ ਅੰਮ੍ਰਿਤ ਵੇਲੇ ਸੰਤ ਮਨੋਹਰ ਸਿੰਘ ਜੀ ਹੁਣਾਂ ਦੇ ਸਥਾਨ ਉੱਤੇ ਹਾਜ਼ਰੀ ਭਰੀ ਸੀ, ਇੱਕ ਗੱਲ ਕਹੀ ਸੀ ਕਿ ਗੁਰਬਾਣੀ ਨੇ ਸਾਨੂੰ ਉਪਦੇਸ਼ ਦਿੱਤਾ, ਕਹਿੰਦੇ ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਜਿੱਥੇ ਕਿਤੇ ਤੈਨੂੰ ਗੁਰਮੁਖ ਮਿਲਦਾ ਨਾ, ਕਿਉਂਕਿ ਕਈ ਤਰਕ ਬੁੱਧੀ ਦੇ ਮਾਲਕ ਹੁੰਦੇ ਆ, ਤੇ ਮੈਂ ਆਪਣੇ ਵਿੱਚ ਲੈ ਕੇ ਗੱਲ ਕਰਾਂਗਾ ਕਿ ਕਿਤੇ ਜਦੋਂ ਅਸੀਂ ਮਹਾਂਪੁਰਖਾਂ ਦੇ ਸਥਾਨਾਂ ਤੇ ਉਹਨਾਂ ਦੇ ਜਦੋਂ ਜਾਂਦੇ ਆ, ਸਿਰ ਝੁਕਾਉਂਦੇ ਆ, ਝੁਕ ਜਾਂਦੇ ਜਾਂਦੇ ਆ।